ਭੁਲੱਥ ਦੇ ਨਜ਼ਦੀਕੀ ਪਿੰਡ ਭਗਵਾਨਪੁਰ ਵਿਖੇ ਇੱਕ ਵਿਅਕਤੀ ਨੇ ਕੀਤੀ ਗੁਰੂ ਘਰ ਵਿੱਚ ਬੇਅਦਬੀ। ਪਿੰਡ ਵਾਸੀਆਂ ਨੇ ਬੇਅਦਬੀ ਕਰਨ ਵਾਲੇ ਦਾ ਚਾੜ੍ਹਿਆ ਕੁਟਾਪਾ। ਮਾਹੌਲ ਨੂੰ ਸਤਮਾਈ ਬਣਾਈ ਰੱਖਣ ਲਈ ਵੱਡੀ ਗਿਣਤੀ ਵਿੱਚ ਪੁਲਿਸ ਪੁੱਜੀ। ਕਸਬਾ ਭੁਲੱਥ ਵਿੱਚ ਪੈਂਦੇ ਪਿੰਡ ਭਗਵਾਨਪੁਰ ਦੇ ਗੁਰਦੁਆਰਾ ਸਾਹਿਬ ਵਿਖੇ ਦੁਪਹਿਰ ਵੇਲੇ ਇੱਕ ਵਿਅਕਤੀ ਵੱਲੋਂ ਬੇਅਦਬੀ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਦਾ ਪਿੰਡ ਵਾਸੀਆਂ ਨੇ ਚਾੜ੍ਹਿਆ ਕੁਟਾਪਾ। ਉਕਤ ਵਿਅਕਤੀ ਨੂੰ ਸਿਵਲ ਹਸਪਤਾਲ ਜੇਰੇ ਇਲਾਜ ਲਈ ਦਾਖਲ ਕਰਵਾਇਆ ਗਿਆ ਤੇ ਹਸਪਤਾਲ ਵਿਖੇ ਵੱਡੀ ਗਿਣਤੀ ਵਿੱਚ ਪੁਲਿਸ ਅਧਿਕਾਰੀ ਪੁੱਜੇ। ਸੰਗਤਾਂ ਨੇ ਸਿਵਲ ਹਸਪਤਾਲ ਭੁਲੱਥ ਦੇ ਬਾਹਰ ਉਕਤ ਵਿਅਕਤੀ ਦੇ ਖਿਲਾਫ ਕਾਰਵਾਈ ਦੀ ਮੰਗ ਕਰਦਿਆਂ ਸਿਵਲ ਹਸਪਤਾਲ ਦੇ ਬਾਹਰ ਧਰਨਾ ਲਿਆ। ਮੌਕੇ ਤੇ ਪੁਲਿਸ ਕਮਿਸ਼ਨਰ ਜਲੰਧਰ ਸਵਪਨ ਸ਼ਰਮਾ, ਐਸਐਸਪੀ ਵਤਸਲਾ ਗੁਪਤਾ ਤੇ ਹੋਰ ਅਧਿਕਾਰੀ ਅਤੇ ਐਸਪੀ ਸਰਬਜੀਤ ਰਾਏ, ਐਸਪੀ ਤੇਜਵੀਰ ਸਿੰਘ ਹੁੰਦਲ, ਡੀਐਸਪੀ ਭਾਰਤ ਭੂਸ਼ਣ, ਐਸਐਚਓ ਜਰਨੈਲ ਸਿੰਘ ਅਤੇ ਹੋਰ ਅਧਿਕਾਰੀ ਹਾਜ਼ਰ ਹੋਏ। ਦੋਸ਼ੀ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਉੱਥੇ ਤਿੰਨ ਘੰਟੇ ਕਿੱਦਾਂ ਰਿਹਾ ਵਾ? ਨਹੀਂ, ਤਿੰਨ ਘੰਟੇ ਕਿੱਥੇ ਰਿਹਾ ਵਾ? ਕੋਈ ਵੜਿਆ ਇੱਥੇ? ਇੱਥੇ ਆਇਆ ਕੋਈ? ਕਮੇਟੀ ਕਿਹੜੀ ਦੱਸੋ, ਕਿਹੜੀ ਹੈ ਕਮੇਟੀ?
ਪਿੰਡ 'ਚ ਸੁੱਕਾ ਆਉਣਾ ਹੀ ਨਹੀਂ ਚਾਹੀਦਾ।
ਪਿੰਡ ਦੀ ਕਮੇਟੀ ਕਿਹੜੀ ਆ?
ਕੱਲਾ ਗਲਾ ਆਉਣਾ ਚਾਹੀਦਾ ਸੀ।
ਪਿੰਡ ਦੀ ਕਮੇਟੀ ਕਿਹੜੀ ਦੱਸੋ?
ਕੱਲਾ ਗਲਾ ਆਉਣਾ ਚਾਹੀਦਾ ਸੀ ਇਕੱਲਾ।
ਪਿੰਡ ਦੀ ਕਮੇਟੀ ਕਿੱਥੇ ਵੇ? ਉੱਥੇ ਰਿਹਾ ਵਾ।
ਇਹਨਾਂ ਦੀ ਗਲਤੀ ਸਭ ਤੋਂ ਜ਼ਿਆਦਾ।
ਪਿੰਡ ਦੀ ਕਮੇਟੀ ਸੁੱਤੀ ਹੈ। ਕਮੇਟੀ ਦਾ ਪਿੰਡ ਦੀ ਕਮੇਟੀ। ਦੋਸ਼ੀ ਵੱਲੋਂ ਜਿਹੜਾ ਅੰਦਰ ਬੈਠਾ ਵਾ ਹੁਣ, ਉਹਦੇ ਖਿਲਾਫ ਪ੍ਰਸ਼ਾਸਨ ਵੱਲੋਂ ਪੂਰਾ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ ਵਾ। ਕੱਲ ਨੂੰ ਤੁਹਾਨੂੰ ਜਿਹੜੀ ਉਹਦੀ ਐਫ I R the copy
ਉਹਨੇ ਨਹੀਂ, ਘੰਟੇ ਬਾਅਦ, ਇੱਕ ਘੰਟੇ ਬਾਅਦ ਲੈ ਲਿਓ।
ਮਿਲ ਜਾਏਗੀ ਤੁਹਾਨੂੰ।
ਉਣੰਜਾ ਨੰਬਰ।
ਹਾਂਜੀ ਹਾਂਜੀ ਬਾਬਾ,
ਉਹ ਵੀ ਚੱਲੀ ਗੱਲ। ਉਹ ਵੀ ਉਹ ਵੀ ਕਰ ਰਹੇ ਆ।
ਗੱਲ ਕਰਦੇ ਪਏ ਆ ਉਹੀ। ਵੇਖੋ, ਮੇਰੀ ਗੱਲ ਸੁਣੋ।
ਸਰ ਵੇ ਹਲੇ।
ਇਹ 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 ਤੇ ਜਿਹੜਾ ਹੋ ਗਿਆ ਵਾ, ਇਸ ਤੋਂ ਬਾਅਦ ਸਾਨੂੰ ਆਪਣੇ ਗੁਰੂ ਘਰ, ਹਰ ਪਿੰਡ ਦੇ ਗੁਰੂ ਘਰ ਦੀਆਂ ਕਮੇਟੀਆਂ ਨਾਲ ਵੀ ਬਹਿ ਕੇ ਗੱਲ ਕਰਨੀ ਪੈਣੀ ਆ ਵੀ ਇੱਥੋਂ ਤੱਕ ਨੌਬਤ ਆਉਂਦੀ ਕਿੱਦਾਂ ਵਾ। ਬੰਦਾ ਜਿੰਦਰੇ ਤੋੜ ਕੇ ਉੱਥੇ ਕੋਈ, ਅਸੀਂ ਯਾਰ ਆਪਣੇ ਇਕੱਲੇ ਘਰ ਛੱਡ ਕੇ ਚੱਲ ਜਾਂਦੇ ਆ? ਦੱਸੋ ਮੈਨੂੰ, ਕੋਈ ਹੁੰਦਾ ਹੀ ਆ ਕੋਈ ਨਾ ਕੋਈ, ਕਹਿ ਕੇ ਜਾਈਦਾ ਕਿਸੇ ਨੂੰ। ਅਸੀਂ ਗੁਰੂ ਘਰ ਉਦਾਂ ਹੀ ਯਾਰ ਇਕੱਲਾ ਛੱਡ ਕੇ ਚੱਲ ਜਾਂਦੇ ਜਿੱਥੇ ਮਰਜ਼ੀ ਆਪਾਂ, ਕੋਈ ਵਿਆਹ ਵੇਖਣ ਚੱਲ ਜਾਂਦਾ, ਕੋਈ ਕਿਤੇ ਚੱਲ ਜਾਂਦਾ। ਆਪਾਂ ਨੂੰ ਕਮੇਟੀਆਂ ਨੂੰ ਇਹ ਵੀ ਜਿਹੜਾ ਸਖਤ ਸਟੈਂਡ ਲੈਣਾ ਪੈਣਾ ਵਾ।
ਇਹ ਵੀ ਸਾਰੇ ਪਿੰਡਾਂ ਦੇ ਵਿੱਚ ਕਰਨਾ ਪੈਣਾ ਵਾ।
ਜ਼ਿੰਮੇਵਾਰੀ ਕਰੋ, ਇੱਕ ਇੱਕ ਘਰ ਦਾ ਬੰਦਾ ਜਿਹੜਾ ਹੈਗਾ ਪਰਿਵਾਰ ਇੱਕ।
ਇਹ ਜ਼ਿੰਮੇਵਾਰੀ ਇਹ ਵੀ ਜਿਹੜੀ ਕਮੇਟੀ, ਇਹ ਜ਼ਿੰਮੇਵਾਰੀ ਫਿਕਸ ਕਰਨੀ ਪੈਣੀ ਆਪਾਂ ਨੂੰ। ਹੁਣ ਜਿਹੜੀ ਪ੍ਰਸ਼ਾਸਨ ਨੇ ਆਪਣੇ ਵੱਲੋਂ ਪੂਰੀ ਕਾਰਵਾਈ ਕਰ ਦਿੱਤੀ ਆ, ਬਾਕੀ ਇਹਨਾਂ ਵੱਲੋਂ ਹੋਰ ਸਬੂਤ ਮਿਲਣ ਤੇ ਜਿਹੜੇ ਉਹ ਵਾਧਾ ਜੁਰਮ ਦਾ ਵੀ ਵਿੱਚ ਲਿਖ ਦਿੱਤਾ ਵਾ।
ਤੁਸੀਂ ਰਜਾਮੰਦੀ ਕਰ ਲਈ ਇਹਦੇ ਨਾਲ?
ਹੈਂ?
ਇਹਨਾਂ ਨਾਲ ਰਜਾਮੰਦੀ ਕਰ ਲਈ ਹੈ ਕਿ ਜਾਣ ਦੋ ਇਹਨਾਂ ਨੂੰ।
ਕਾਦੀ? ਉਹ ਭਰਾਵਾ, ਪਰਚਾ ਹੋ ਗਿਆ ਵਾ।
ਕਿਸੇ ਕੋਲੋਂ ਹੱਕ ਹੀ ਲੈਣਾ ਆਪਣਾ। ਬੜੇ ਸੋਹਣੇ, ਬੜੇ ਆਰਾਮ ਨਾਲ ਪਹਿਲਾਂ ਆਪਾਂ ਸਾਰੇ ਬੈਠੇ ਸੀ, ਐਸਐਸਪੀ ਸਾਹਿਬ ਨਾਲ, ਸਾਰੇ ਜਿਹੜੇ ਸੀਨੀਅਰ ਆਫੀਸਰ ਸਾਹਿਬ ਆਏ ਨੇ ਉਹਨਾਂ ਦੇ ਨਾਲ। ਉਹਨਾਂ ਨੂੰ ਅਸੀਂ ਆਂਦਿਆਂ ਪਹਿਲਾਂ ਇਹ ਬੇਨਤੀ ਕੀਤੀ ਸੀ, ਇੱਕ ਤਾਂ ਬੰਦਾ ਨਹੀਂ ਜਾਣਾ ਚਾਹੀਦਾ। ਸਾਡੇ ਆਪਣੇ ਬੰਦੇ ਵੀ ਪਿੱਛੇ ਲੱਗੇ ਨੇ ਪ੍ਰਾਈਵੇਟ ਸਾਰੇ, ਠੀਕ ਹੈ ਜੀ। ਉਹਨਾਂ ਨੇ ਵੀ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਬੰਦਾ ਅੰਦਰ ਹੀ ਹੈ। ਪਰਚਾ ਜਿਹੜਾ ਉਹ ਵੀ ਜਿਹੜੀਆਂ ਧਾਰਾਵਾਂ ਵੱਧ ਤੋਂ ਵੱਧ ਲੱਗਦੀਆਂ ਨੇ, ਕਿਉਂਕਿ ਸਾਡੇ ਸਾਰੇ ਸਤਿਕਾਰਯੋਗ ਨੇ ਆਫੀਸਰ ਸਾਹਿਬਾਨ ਸਾਰੇ, ਉਹ ਵੀ ਸਾਡੀ ਕਮਿਊਨਿਟੀ ਦੇ ਨੇ ਸਾਰੇ, ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ। ਉਹਨਾਂ ਨੇ ਗਰੰਟੀ ਇਸ ਗੱਲ ਦੀ ਦਿੱਤੀ ਕਿ ਪਰਚਾ ਹੋਏਗਾ, ਧਾਰਾ ਲੱਗਣਗੀਆਂ ਸਾਰੀਆਂ, ਅੱਧਾ ਪੌਣਾ ਘੰਟਾ ਲੱਗਣਾ, ਪਰਚਾ ਟਾਈਪ ਹੋ ਰਿਹਾ। ਪਰਚਾ ਉਦੋਂ ਪਹਿਲਾਂ ਦੀ ਗੱਲ ਹੈ, ਪਹਿਲਾਂ ਦੀ ਗੱਲ ਹੈ ਜੀ, ਜਦੋਂ ਪਹਿਲਾਂ ਆ ਕੇ ਆਪਾਂ ਨੇ ਸ਼ੁਰੂ ਕੀਤਾ। ਹੁਣ ਪਰਚਾ ਹੋ ਗਿਆ। ਆਪਾਂ ਜੇ ਆਪਾਂ ਹੁਣ ਇਹ ਕਰਾਂਗੇ ਵੀ ਗ੍ਰੰਥੀ ਸਿੰਘਾਂ ਨਾਲ ਲੜੀ ਜਾਈਏ ਜਾਂ ਪਿੰਡ ਵਾਲੀ ਕਮੇਟੀ ਨਾਲ ਲੜੀ ਜਾਈਏ, ਫਿਰ ਆਪਾਂ ਆਪਸ ਵਿੱਚ ਲੜ ਕੇ ਘਰਾਂ ਨੂੰ ਚਲੇ ਜਾਣਾ, ਹੱਲ ਕੁਝ ਨਹੀਂ ਹੋਣਾ। ਜੋ ਤੇ ਇੱਥੇ ਆ ਕਿ ਹੁਣ ਜਿਹੜੀ ਜਿਹੜੀ ਭਗਵਾਨਪੁਰ ਦੇ ਦੇਖੋ, ਜਿਹੜੀ ਭਗਵਾਨਪੁਰ ਦੀ ਕਮੇਟੀ ਹੈ, ਉਹਦਾ ਆਣਾ ਇੱਥੇ ਜ਼ਰੂਰੀ ਹੈ, ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਸਾਨੂੰ ਲੈਟਰ ਆਈ ਹੈ ਨਾ, ਉਦੋਂ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ ਗੁਰਦੁਆਰਾ ਸਾਹਿਬ ਦੀਆਂ, ਉਹ ਆਪਣੇ ਆਪਣੇ ਆਪ ਸੰਭਾਲ ਕਰਨ। ਜੇ ਕੱਲ ਨੂੰ ਕੋਈ ਕਾਰਵਾਈ ਹੁੰਦੀ ਏ, ਮਿਸ ਹੈਪਨਿੰਗ ਹੁੰਦੀ ਏ, ਤੇ ਪਰਚਾ ਕਮੇਟੀ ਤੇ ਵੀ ਨਾਲ ਦਰਜ ਹੋਣਾ। ਹੁਣ ਆਪਾਂ ਜੇ ਸੁੱਤੇ ਰਹੀਏ, ਸਾਰਾ ਬਾਹਰਲਿਆਂ ਦਾ ਕਸੂਰ ਨਹੀਂ ਹੈਗਾ। ਪਿੰਡਾਂ ਦੀਆਂ ਵੀ ਕਮੇਟੀਆਂ ਨੇ, ਸ਼ਹਿਰ ਦੀਆਂ ਕਮੇਟੀਆਂ, ਸਾਰਿਆਂ ਨੂੰ ਸਾਨੂੰ ਅਲਰਟ ਹੋ ਕੇ ਸਾਡੀ ਆਪਣੀ ਵੀ ਕੋਈ ਡਿਊਟੀ ਬਣਦੀ, ਸਾਡਾ ਆਪਣਾ ਵੀ ਫਰਜ਼ ਹੈ ਕਿ ਆਪਾਂ ਅਲਰਟ ਹੋ ਕੇ ਇਹ ਕੰਮ ਕਰੀਏ, ਅਵੇਅਰ ਹੋਈਏ, ਠੀਕ ਹੈ ਜੀ। ਹੁਣ ਬੇਨਤੀ ਹੈ ਕਿ ਸ਼ਾਂਤੀ ਬਣਾ ਕੇ ਰੱਖੀਏ। ਪਰਚਾ ਦਰਜ ਹੋ ਚੁੱਕਾ ਹੈ। ਜੋ ਆਪਾਂ ਕਿਉਂਕਿ ਕਈ ਵਾਰੀ ਕਾਹਲੀ ਦੇ ਵਿੱਚ, ਗਰਮੀ ਦੇ ਵਿੱਚ ਅਸੀਂ ਕਹਿੰਦੇ ਹਾਂ ਜੀ ਅਸੀਂ ਆਹ ਕਰ ਦੇਣਾ, ਬੰਦਾ ਮਾਰ ਦੇਣਾ, ਜਾਂ ਤਾਂ ਉਦੋਂ ਜੋ ਕੁਝ ਹੋ ਜਾਵੇ ਉਸ ਵੇਲੇ ਹੋ ਜਾਵੇ। ਹੁਣ ਜਿਹੜਾ ਆਪਾਂ ਕਾਨੂੰਨ ਨੂੰ ਹੱਥ ਵਿੱਚ ਨਹੀਂ ਲੈਣਾ, ਇਹ ਬੇਨਤੀ ਹੈ। ਜੋ ਤੁਹਾਡਾ ਹੱਕ ਹੈ, ਜੋ ਸਾਡਾ ਸਾਰਿਆਂ ਦਾ ਹੱਕ ਬਣਦਾ, ਉਹ ਸਾਨੂੰ ਹੱਕ ਮਿਲਦਾ ਮਿਲੇਗਾ। ਤੇ ਇਹ ਹੁਣ ਪੁੱਛਣਗੇ ਨਾ ਜਦੋਂ ਪਰਚਾ ਦਰਜ ਹੋ ਗਿਆ ਮੇਰੇ ਵੀਰ, ਜਦੋਂ ਪਰਚਾ ਦਰਜ ਹੋ ਗਿਆ, ਅੱਗੇ ਇਨਵੈਸਟੀਗੇਸ਼ਨ ਹੋਣੀ ਹੈ, ਸਾਰੀ ਇਨਕੁਆਇਰੀ ਹੋਣੀ, ਆਪ ਹੀ ਪਤਾ ਲੱਗ ਜਾਣਾ ਆਪਾਂ ਨੂੰ। ਪਰ ਇਹ ਹੈ ਕਿ ਆਪਾਂ ਸਾਰੇ ਆਪਸ ਵਿੱਚ ਨਾ ਲੜੀ ਜਾਈਏ।
ਬਾਈ ਨੇਮ ਵੀਰ, ਬਾਈ ਨੇਮ ਪਰਚਾ ਹੋਇਆ ਵਾ ਪਟਨਾ
ਹਾਂਜੀ, ਸੇ ਇਹ ਸਿੱਟ ਬਣਾਈ ਜਾਣੀ ਹੈ, ਸਿੱਟ ਜਿਹੜੇ ਸਿੱਟ ਬਣਾਈ ਜਾਣੀ ਪੰਦਰਾਂ ਦਿਨਾਂ ਦੇ ਵਿੱਚ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਗੱਲ ਇੱਕ ਗੱਲ ਪੁੱਛਣੀ ਆ, ਤੋਂ ਬਾਅਦ ਨਹੀਂ।
ਹਾਂਜੀ ਹਾਂਜੀ ਭਾਜੀ। ਹਾਂ, ਦੱਸੋ।
ਯਾਰ ਮੇਰਾ ਕਿਹੜਾ ਰੌਲਾ, ਮੇਰੇ ਗੁਆਂਢੀ ਆ। ਪਰਚਾ ਕਿਹੜਾ, ਪਰਚਾ ਕਿਹੜਾ ਕੀਤਾ?
ਹਾਂਜੀ, ਇੱਕ ਦੋ ਸੌ ਪਚਾਨਵੇਂ ਦਾ ਕੀਤਾ।
ਇੱਕ ਮਿੰਟ, ਦੋ ਸੌ ਪਚਾਨਵੇਂ ਦਾ ਕਿਉਂ ਨਹੀਂ ਕੀਤਾ? ਸੰਗਤ ਨੂੰ ਬੇਨਤੀ ਹੈ ਬੈਠੇ ਰਹੋ। ਬਹਿ ਜਾਓ ਭਾਈ, ਬਹਿ ਜਾਓ, ਇੱਕ ਮਿੰਟ, ਇੱਕ ਮਿੰਟ, ਤਾਂ ਜਾਓ ਯਾਰ, ਬਹਿ ਜਾਓ ਪਹਿਲਾਂ। ਇੱਕ ਮਿੰਟ, ਇੱਕ ਮਿੰਟ, ਗਲਤ ਯਾਰ, ਬਾਬਾ, ਗੱਲ ਹੀ ਤੇਰੇ ਨਾਲ ਕਰਨੀ ਆ, ਬਹਿ, ਗੱਲ ਹੀ ਤੇਰੇ ਨਾਲ ਕਰਨੀ ਆ, ਬਹਿ। ਇੱਕ ਮਿੰਟ ਭਾਈ।
ਕਿੰਨੇ ਬੰਦਿਆਂ ਦੇ ਕਰ ਰਹੇ ਆ ਵਿੱਚ ਵਿਦ ਕਮੇਟੀ ਔਰ ਵਿਦ ਗ੍ਰੰਥੀ ਗ੍ਰੰਥੀ ਉਹਨਾਂ ਦੇ ਪਰਚਾ ਨਾਲ ਹੋਣਾ ਚਾਹੀਦਾ। ਜੋ ਜੋ ਸਾਡੇ ਅਕਾਲ ਤਖਤ, ਇੱਕ ਮਿੰਟ ਜੀ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਵੀ ਜਿਹੜੇ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਆ, ਉਸੇ ਗੁਰੂ ਘਰ ਦੇ ਗ੍ਰੰਥੀ ਸਿੰਘ ਤੇ ਪੂਰੀ ਕਮੇਟੀ ਦੇ ਪਰਚਾ ਹੋਊਗਾ। ਮੈਂ ਹੁਣੇ ਜੰਡਿਆਲੇ, ਜਲੰਧਰ ਦੇ ਵਿੱਚ ਜੰਡਿਆਲਾ ਪੈਂਦਾ, ਚਾਰ ਦਿਨ ਹੋਏ ਉੱਥੇ ਪਰਚਾ ਦਰਜ ਕਰਾਇਆ ਵਿਦ ਕਮੇਟੀ ਤੇ, ਔਰ ਜਿਹੜਾ ਗ੍ਰੰਥੀ ਸਿੰਘ ਸੀ ਉਹਨੂੰ ਮੌਕੇ ਤੇ ਅਰੈਸਟ ਕਰਾਇਆ।
ਸਾਰੀ
ਸਾਰੀ ਸੰਗਤ ਨੂੰ ਬੇਨਤੀ ਆ, ਪਹਿਲਾਂ ਬਹਿ।
ਪਹਿਲੀ ਗੱਲ ਤਾਂ ਇਹ ਹੈ, ਬਹੁਤ ਮਾੜੀ ਘਟਨਾ ਹੈ। ਅਸੀਂ ਤੁਹਾਨੂੰ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਅਸੀਂ ਸਾਰੀ ਇਨਵੈਸਟੀਗੇਸ਼ਨ ਮੈਰਿਟ ਤੇ ਕਰਾਂਗੇ। ਜਿਹੜੇ ਸੈਕਸ਼ਨ ਬਣਦੇ ਹੈ, ਅਸੀਂ ਵੱਧ ਤੋਂ ਵੱਧ ਲਾਵਾਂਗੇ ਔਰ ਤੁਹਾਨੂੰ ਮੈਂ ਐਸਆਈਟੀ ਵੀ ਬਣਾਤੀ ਹੈ। ਸਾਡੀ ਡੀਐਸਪੀ ਭੁਲੱਥ ਸਾਹਿਬ, ਇੱਕ ਐਸਪੀ ਸਾਹਿਬਾਨ ਔਰ ਐਸਐਚਓ ਸਾਹਿਬ, ਇਹਦੀ ਇਨਵੈਸਟੀਗੇਸ਼ਨ ਵੀਹ ਦਿਨਾਂ ਦੇ ਅੰਦਰ ਅਸੀਂ ਕੰਪਲੀਟ ਕਰਕੇ ਤੁਹਾਨੂੰ ਦੱਸਾਂਗੇ ਔਰ ਇਹਨੂੰ ਸਜ਼ਾ ਕਰਾਵਾਂਗੇ। ਪਰ ਮੈਨੂੰ ਹੱਥ ਜੋੜ ਕੇ ਤੁਹਾਡੇ ਨਾਲ ਬੇਨਤੀ ਹੈ ਕਿ ਤੁਸੀਂ ਸ਼ਾਂਤੀ ਬਣਾਏ ਰੱਖੋ, ਸਾਡੇ ਤੇ ਥੋੜਾ ਭਰੋਸਾ ਕਰੋ। ਅਸੀਂ ਤੁਹਾਨੂੰ ਆਸ਼ਵਾਸਨ ਦਿਵਾਉਂਦੇ, ਬੰਦਾ ਕਿਤੇ ਨਹੀਂ ਜਾਂਦਾ, ਬੰਦਾ ਬੰਦੇ ਨੂੰ ਸਜ਼ਾ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਇਸ ਕਰਕੇ ਤੁਸੀਂ ਸਾਡੇ ਤੇ ਭਰੋਸਾ ਕਰੋ, ਤੁਸੀਂ ਸਾਡੇ ਵੀਰ ਹੋ। ਆਪਾਂ ਕਿਉਂ ਮਾਹੌਲ ਖਰਾਬ ਕਰਦੇ ਹਾਂ, ਹੈਨਾ? ਆਪਾਂ ਇਹਨੂੰ ਜਾ ਕੇ ਆਪਾਂ ਇਹ ਮੁਕੱਦਮਾ, ਜਿਹੜੀ ਮੁਕੱਦਮੇ ਦੀ ਤਫਤੀਸ਼ ਹੈ, ਉਹ ਆਪਾਂ ਸ਼ੁਰੂ ਕਰੀਏ ਔਰ ਆਪਾਂ ਇੱਥੇ ਗੱਲ ਖਤਮ ਕਰੀਏ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਰਾਏ ਮਿਹਰਬਾਨੀ ਥੋੜਾ ਸੀ ਅ, ਸਾਡੇ ਨਾਲ ਕੋਆਪਰੇਟ ਕਰੋ। ਸਾਡੇ ਅਫਸਰ ਵੀ ਇੱਥੇ ਹੈ, ਸਾਰੇ ਸੈਕਸ਼ਨਸ ਵੀ, ਤੁਹਾਡੀ ਕਮੇਟੀ ਦਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਉਹ ਵੀ ਅਸੀਂ ਕਮੇਟੀ ਨੂੰ ਵੀ ਪਾਵਾਂਗੇ। ਜਿਹੜੀ ਤੁਹਾਡੀ ਗੱਲ ਹੈ, ਉਹ ਵੀ ਅਸੀਂ ਅ, ਸੁਣਨ ਨੂੰ ਤਿਆਰ ਹੈ, ਪਰ ਆਪਾਂ ਰੌਲਾ ਨਾ ਪਾਈਏ। ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਵਿੱਚ ਹੈ। ਜੋ ਤੁਹਾਡੇ ਮਨ 'ਚ ਬੋਝ ਹੈ, ਉਹ ਸਾਡੇ ਮਨ 'ਚ ਵੀ ਬੋਝ ਹੈ। ਜਿਹੜੀ ਘਟਨਾ ਤੁਹਾਨੂੰ ਦੁੱਖ ਹੈ, ਉਹ ਸਾਨੂੰ ਵੀ ਦੁੱਖ ਹੈ। ਸਾਡੇ ਵੀ ਅਫਸਰ ਹੈ, ਅਸੀਂ ਵੀ ਅ, ਬੜਾ ਸਤਿਕਾਰ ਕਰਦੇ ਹਾਂ ਮਹਾਰਾਜ ਜੀ ਦਾ। ਜਿਹੜੀ ਗੱਲ ਹੈ, ਉਹ ਆਪਾਂ ਉਹਨੂੰ ਐਂਡ ਤੱਕ ਲੈ ਕੇ ਤਾਂ ਜਾਈਏ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਤੁਸੀਂ ਕੋਆਪਰੇਟ ਕਰੋ ਸਾਡੇ ਨਾਲ।
ਦੇਖੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਨਾਲ ਗੱਲ ਹੋਈ ਹੈ ਕੱਲ, ਇਹਨੂੰ ਕੋਰਟ 'ਚ ਪੇਸ਼ ਕਰਕੇ ਕੱਲ ਕੋਰਟ।
ਮੈਂ ਮੈਂ ਤੁਹਾਨੂੰ ਆਸ਼ਵਾਸਨ ਦਿਵਾਉਣਾ ਹੈ ਕਿ ਉਹਨਾਂ ਇਲਾਜ ਕਰਾ ਕੇ ਅਸੀਂ ਉਹਦਾ ਰਿਮਾਂਡ ਲੈ ਕੇ ਉਹਦੇ ਤੋਂ ਸਾਰੀ ਗੱਲ ਪਤਾ ਕਰਾਂਗੇ ਕਿ ਕੀ ਉਹਦੀ ਮਨਸ਼ਾ ਸੀ, ਕੀ ਉਹਦੀ ਅਹ, ਇਹਦੇ ਵਿੱਚ ਅਹ, ਮਾੜੀ ਘਟਨਾ ਸੀ, ਕਿਹਨੇ ਉਹਨੂੰ ਕਿਹਾ ਸੀ। ਸਾਰੀ ਸਾਰੀ ਤਫਤੀਸ਼ ਅਸੀਂ ਕਰਾਂਗੇ, ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਸਾਰੀ।
ਤੁਹਾਡੇ ਸਾਹਮਣੇ ਲੈ ਕੇ
ਮੇਰੇ ਵੀਰ।